ਬੋਰੀ ਥੈਲੀਆਂ ਮੇਰੀਤੀ ਦੀ ਉਦਾਂ ਵੈਸੇ ਵੀ ਮਿੱਟੀ ਟਰਾਲੀਆਂ ਦੇ ਵਿੱਚ ਆ ਰਹੀ ਆ। ਯਾਦ ਜਿਹੜਾ ਮੁੰਡਾ ਉਹ ਆਮ ਪਿੰਡਾਂ ਦੇ ਲੋਕ ਆਮ ਸੰਗਤ ਲਾ ਰਹੀ ਹੈ। ਇਹ ਸਰਕਾਰ ਦੇ ਹਿਸਾਬ ਨਾਲ ਦੇਖਦੇ ਠੇਕਾ ਦੇਣ ਦੇ ਹਿਸਾਬ ਨਾਲ ਉਹਨੂੰ ਪਿੰਡ ਡੋਬੇ ਹੋਣੀ। ਇਸ ਬੰਦ ਦੇ ਉੱਤੇ ਬੁਰਜ ਟੈਲ ਦਾਸ ਵੇਕੇ ਮੌਜੂਦ ਹਨ ਸਾਡੇ ਨਾਲ ਸੇਵਾਦਾਰ ਨਛੱਤਰ ਸਿੰਘ ਜੀ ਆਲਾ ਚੌਰ ਤੋਂ। ਜਿਹੜੇ ਕਿ ਇੱਥੇ ਰਹਿ ਕੇ ਆਪ ਪਰਸੋਂ ਚੌਥ ਤੋਂ ਮੈਂ ਦੇਖ ਰਿਹਾ ਇੱਥੇ ਆ ਕੇ ਅਰਦਾਸ ਵੀ ਕੀਤੀ ਗਈ ਸੀਗੀ ਅਕਾਲ ਪੁਰਖ ਦੇ ਚਰਨਾਂ ਵਿੱਚ ਕਿ ਮਹਾਰਾ ਸੱਚੇ ਪਾਤਸ਼ਾਹ ਕਿਰਪਾ ਕਰੋ ਠੰਡ ਵਰਤਾਓ ਤੇ ਉਹ ਜਿਹੜੇ ਹੈਗੇ ਇੱਥੇ ਡਟੇ ਹੋ ਆ ਪੂਰੇ ਤਰ੍ਹਾਂ ਆਪਾਂ ਉਹਨਾਂ ਦਾ ਵੀ ਗੱਲ ਕਰਦੇ ਆ ਤੇ ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਲੱਗ ਰਿਹਾ ਜੀ ਇੱਥੇ ਕਿਸ ਤਰ੍ਹਾਂ ਸੁਭਾਵਾਂ ਮਾਜਰੀਆਂ ਚੱਲ ਰਹੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਤਾਂ ਆਪ ਸਾਰਿਆਂ ਨੂੰ ਦੱਸ ਹੀ ਦਿੱਤਾ ਕਿ ਬੁਰਜ ਟਹਿਲਦਾਸ ਦਰਿਆ ਦੇ ਬੰਦੇ ਉੱਪਰ ਸੇਵਾ ਚੱਲ ਰਹੀ ਹੈ ਇਦੇ ਵਿੱਚ ਸੇਵਾ ਬੇਸ਼ੱਕ ਸਰਕਾਰਾਂ ਨੇ ਠੇਕੇ ਦੇਤੇ ਪਰ ਠੇਕੇ ਦੇ ਵਿੱਚ ਵੀ ਕੁਸ਼ਕ ਬੰਦੇ ਨਹੀਂ ਅੱਛਾ ਜੀ ਜਿਆਦਾ ਨਹੀਂ ਜਦੋਂ ਜੀਜਿਆ ਕਰਦਾ ਹੁਣ ਮਸ਼ੀਨਰੀ ਤਾਂ ਹੈ ਨਹੀਂ ਇਨਸਾਨ ਤਾਂ ਇਨਸਾਨ ਹੀ ਹੁੰਦਾ ਬਿਲਕੁਲ ਉਹਦੇ ਕਰਕੇ ਫੇਰ ਵੀ ਇੰਨਾ ਜ਼ਿਆਦਾ ਨਹੀਂ ਜਿਹੜਾ ਜ਼ਿਆਦਾ ਸੇਵਾ ਨੂੰ ਮੁੰਡਾ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇਲਾਕੇ ਦੀਆਂ ਸੰਗਤਾਂ ਨੇ ਔਰ ਹੋਰ ਵੀ ਦੂਰ ਦਰੇਡੇ ਤੋਂ ਵੀ ਟਰਾਲੀਆਂ ਟਿਪਰ ਪਾਰ-ਪਾਰ ਕੀ ਬੂਰੀ ਥੈਲੀਆਂ ਮਰੀਤੀ ਦੀ ਉਦਾਂ ਵੈਸੇ ਵੀ ਮਿੱਟੀ ਟਰਾਲੀਆਂ ਦੇ ਵਿੱਚ ਆ ਰਹੀ ਆ ਜਿਆਦਾ ਜਿਹੜਾ ਮੁੰਡਾ ਉਹ ਆਮ ਪਿੰਡਾਂ ਦੇ ਲੋਕ ਆਮ ਸੰਗਤ ਲਾ ਰਹੀ ਹੈ ਉਹਦੇ ਕਰਕੇ ਜੇ ਇਹ ਸਰਕਾਰ ਦੇ ਹਿਸਾਬ ਨਾਲ ਦੇਖਦੇ ਠੇਕਾ ਦੇਣ ਦੇ ਹਿਸਾਬ ਨਾਲ ਹੁਣ ਪਿੰਡ ਡੋਬੇ ਹੋਣੇ ਸੀ ਇਹ ਨਹੀਂ ਸੀ ਰੋਕ ਸਕਦਾ ਪਰ ਇਹ ਲਗਾਤਾਰ ਕੰਮ ਚੱਲਣ ਦੇ ਬਾਵਜੂਦ ਵੀ ਦਰਿਆ ਖੋਰਾ ਲਾਈ ਜਾਂਦਾ ਕੱਲ ਵੀ ਪਿਛੇ ਉਹ ਸਾਰਾ ਜਿਹੜਾ ਤੁਸੀਂ ਦੇਖ ਕੇ ਸੀ ਪੋਕਲੇਰ ਮਸ਼ੀਨ ਚੱਲਦੀ ਜੀ ਉਦੇ ਕੋਲ ਸਾਰਾ ਬਨ ਉਧਰ ਤੁਰ ਤੱਕ ਚੱਲ ਚੱਲਿਆ ਸੀ ਜੀ ਪਰ ਇਧਰ ਉੱਧਰ ਟੱਕਰ ਵੱਜੀ ਇਧਰ ਉੱਧਰ ਤੱਕ ਚਲੇ ਗਏ ਸੀ ਵੀ ਉਧਰ ਪਿੱਛੇ ਤੱਕ ਜਾਂਦੇ ਸੀ ਪਰ ਫਿਰ ਉਹ ਖੂਰਾ ਭਾਗ ਉਸ ਤੋਂ ਬਹੁਤ ਕੁਝ ਰੋੜ ਕੇ ਲੈ ਗਈ ਨਾਲ ਦਰਿਆ ਸਥਿਤੀ ਜਿਹੜੀ ਹੈਗੀ ਆ ਹਜੇ ਵੀ ਕਾਫੀ ਜਿਹੜੀ ਹੈਗੀ ਆ ਤਣਾਪੂਰ ਨੇ ਆ ਇੱਥੇ ਇਸ ਬੰਦੇ ਉੱਤੇ ਕਿ ਜੇਕਰ ਪਿੱਛੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਵੀ ਦੱਸਿਆ ਗਿਆ ਹੈ ਕਿ ਭਾਰੀ ਬਾਰਿਸ਼ ਦਾ ਸੰਕੇਤ ਵੀ ਦਿੱਤਾ ਗਿਆ ਹੈ ਹਿਮਾਚਲ ਪ੍ਰਦੇਸ਼ ਵਿੱਚ ਤੇ ਪੰਜਾਬ ਦੇ ਵਿੱਚ ਵੀ ਤੇ ਅਗਰ ਜੇਕਰ ਐਸੇ ਤਰ੍ਹਾਂ بارش ਹੁੰਦੀ ਆ ਤਾਂ ਇੱਥੇ ਜਿਹੜਾ ਹੈਗਾ ਜਿਹੜਾ ਖਤਰਾ ਹਜੇ ਵੀ ਬਰਕਰਾਰ ਹੈ ਪਰ ਮਹਾਂਪੁਰਖਾਂ ਵੱਲੋਂ ਇਲਾਕੇ ਦੀਆਂ ਸੰਗਤਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਜਿਹੜੇ ਇੱਥੇ ਪਹੁੰਚੇ ਹੋਏ ਹਨ ਦਿਨ ਰਾਤ ਇੱਕ ਕਰਕੇ ਇਸ ਬੰਨ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਪ੍ਰਸ਼ਾਸਨ ਨੇ ਜਿਆ ਠੇਕਾ ਦਿੱਤਾ ਤੇ ਮਹਾਂਪੁਰਖਾਂ ਵੱਲੋਂ ਇਹ ਕਹਿਣਾ ਕਿ ਠੇਕਾ ਭਾਵੇਂ ਦਿੱਤਾ ਗਿਆ ਪਰ ਠੇਕੇ ਵਾਲੇ ਕੰਮ ਕਰਨ ਵਾਲੇ ਬੰਦੇ ਥੋੜੀ ਜਿਹਾ ਉਹ ਕਵਰ ਨਹੀਂ ਕਰ ਸਕਦੇ ਜਿੰਨਾ ਜਿਹੜਾ ਕੰਮ ਹੈਗਾ ਤੇ ਹੁਣ ਜਿਹੜਾ ਹੈਗਾ ਅਕਾਲ ਪੁਰਖ ਦੀ ਚਰਣਾ 'ਚ ਆਪਾਂ ਸਾਰੇ ਇਹੀ ਅਰਦਾਸ ਕਰਦੇ ਆ ਕਿ ਮਹਾਰਾ ਜੀ ਕਿਰਪਾ ਕਰਨ ਤੇ ਜਿਹੜਾ ਮੌਸਮ ਸਹੀ ਹੋ ਜਾਏ ਤੇ ਬਾਰਿਸ਼ਾਂ ਬੰਦ ਹੋ ਜਾਣ ਤੇ ਪਾਣੀ ਦਾ ਜਿਹੜਾ ਵਹਾ ਜਿਹੜਾ ਹਿਮਾਚਲ ਤੋਂ ਸਤਲੁਜ ਦਰਿਆ ਦੇ ਵਿੱਚ ਹੀ ਹੋ ਕੇ ਇੱਥੇ ਆ ਰਿਹਾ ਉਹ ਘਟ ਜਵੇ ਤਾਂ ਕਿ ਇਹ ਸਾਡੇ ਲੋਕ ਇਹ ਸਾਡੀਆਂ ਸੰਗਤਾਂ ਆਸ-ਪਾਸ ਦੇ ਲੋਕੀ ਆਰਾਮ ਦੀ ਨੀਂਦ ਸੌ ਸਕਣ ਕੈਂਪ ਘੜਿਆ ਨਹੀਂਦਾ ਇੰਨਾ ਬਹੁਤ ਬਸਿੰਗ ਹਾਂ ਉਹ ਠੁੱਕ ਨੂੰ ਵਧਾਉਣਾ ਚਾਹੀਦਾ ਉਹ ਬਾਪੁਰਕਾ ਵੱਲੋਂ ਬਰਸਾਏਗਾ ਬਾਪਾ ਸਤਨਾਮ ਸਿੰਘ ਜਿਹੜੇ ਹੈਗੇ ਆ ਬੋਰ ਦੀ ਟੈਲਰ ਬੰਦੇ ਉੱਤੇ ਮੌਜੂਦ ਹਨ ਤੇ ਜਿਹੜਾ ਕਿ ਪੂਰਾ ਇਸ ਜਿਹੜੀ ਹੈਗੀ ਆ ਸੇਵਾ ਨੂੰ ਜਿਹੜਾ ਸੰਗਤਾਂ ਨਾਲ ਮਿਲ ਕੇ ਪ੍ਰਸ਼ਾਸਨ ਨਾਲ ਤੇ ਸਭ ਜਥੇਬੰਦੀਆਂ ਨਾਲ ਮਿਲ ਕੇ ਸੇਵਾ ਨੂੰ ਚਲਾ ਰਹੇ ਆ ਜੀ 200 100 ਸੋ ਵੀ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਇਸ ਤਰ੍ਹਾਂ ਭੂਗਧਨ ਨੂੰ ਉਪਦੇਸ਼ ਕਰਦੇ ਆ ਤੇ ਕਿਸ ਤਰ੍ਹਾਂ ਸੇਵਾਵਾਂ ਚੱਲਦੀਆਂ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦੀ ਫਤਿਹ ਮਾਹਪੁਰ ਕੋ ਕਿਸ ਤਰ੍ਹਾਂ ਸੇਵਾਵਾਂ ਚੱਲ ਰਹੀਆਂ ਜਿਹੜੀਆਂ ਬਣਦੀਆਂ ਤੇ ਗੁਰੂ ਪੇਰੀ ਸਾਹਿਬ ਜੀ ਜੋ ਆ ਵੀ ਨੇ ਪਤਾ ਇਹ ਜੋ ਪੰਜਾਬ ਦੇ ਹਾਲਾਤ ਨੇ ਇਸ ਟਾਈਮ ਜੋ ਇਸ ਟਾਈਮ ਬੁਰਜ ਟੇਲ ਦਾਸ ਜੀ ਜਿੱਥੇ ਕਿ ਤੁਸੀਂ ਬੰਨ ਟਾ ਲੱਗ ਚੁਕਿਆ ਬਾਬਾ ਜੀ ਜਗਾ ਤੋਂ ਰੁੜ ਚੁਕਾ ਹੈ ਉਹਗੇ ਇਹਦੇ ਅੰਦਰ 14 ਏਕੜ ਜ਼ਮੀਨ ਜੀ ਜਿਹੜੀ ਪਿੱਛੇ ਨੂੰ ਸੀ ਜੀ ਚੜਾਈ 14 ਏਕੜ ਜਮੀਨ ਸੀ ਜਿਹੜੀ 14 ਏਕੜ ਢੋਂਦਾ ਢੋਂਦਾ ਟਾਲ ਲੱਗਦੀ ਲੱਗਦੀ ਤੁਸੀਂ ਬੰਨ ਨੂੰ ਵੀ ਆਣ ਕੇ ਤੋੜ ਦਿੱਤਾ ਹੈ ਜੀ ਸੰਗਤਾਂ ਇਸ ਟਾਈਮ ਲੱਗੀਆਂ ਨੇ ਜੀ ਉਹਦੇ ਗਾੜੀ ਤੇ ਕਿਸੇ ਦਾ ਜੋਰ ਨਹੀਂ ਹੈਗਾ ਉਹਦੇ ਗਾੜੀ ਤੇ ਅਰਦਾਸ ਹੀ ਆ ਪਰ ਸੰਗਤਾਂ ਦੇ ਵਿੱਚ ਬਹੁਤ ਜਿਹਾ ਉਤਸ਼ਾਹ ਹੈ ਤੁਸੀਂ ਦੇਖ ਸਕਦੇ ਜੇ ਕਿੰਨੀਆਂ ਟਰਾਲੀਆਂ ਕਿੱਥੇ ਵੀ ਕਿਸੇ ਨੂੰ ਆਪ ਦੇ ਚੈਨਲ ਆ ਰਹੀ ਕਿਉਂਕਿ ਜਿਹੜੀ ਤੁਹਾਡੇ ਕੈਮਰੇ ਦੀ ਅੱਖ ਆ ਉਹ ਬਹੁਤ ਕੁਝ ਦਿਖਾ ਦਿੰਦੀ ਹੈ ਬਿਲਕੁਲ ਇਹ ਤੁਹਾਡੇ ਉਹ ਕੈਮਰੇ ਦੀ ਅੱਖ ਦੇ ਨਾਲ ਫਿਰ ਸੰਗਤਾਂ ਦੇ ਵਿੱਚ ਉਹਨਾਂ ਨੂੰ ਜਾਗਰਤੀ ਆਉਂਦੀ ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਕਿੱਥੇ ਕੀ ਲੋੜ ਆ ਸੋ ਇਸ ਕਰਕੇ ਇਹ ਇਲਾਕੇ ਦੇ ਵਿੱਚ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਜਗ੍ਹਾ 'ਤੇ ਪਹੁੰਚ ਰਹੀਆਂ ਨੇ ਤੇ ਅਸੀਂ ਦਹੀ ਬੇਨਤੀ ਕਰਾਂਗੇ ਵੀ ਗੁਰੂ ਪਾਤਸ਼ਾਹ ਰਹਿਮਤ ਕਰਨ ਇਹ ਜਿਹੜਾ ਕਾਰਜ ਵਾ ਤੇ ਕਿਉਂਕਿ ਉਹ ਜੋ ਚਾਹੇ ਕਰ ਸਦਾ ਕਾਲਪੁਰ ਕੁਦਲ ਤੇ ਸਾਲ ਕਰੇ ਸਾਲ ਤੇ ਕੁਆ ਤੁਸੀਂ ਦੇਖੋ ਵੀ ਜਿੱਥੇ ਦਰਿਆ ਚੱਲਦਾ ਸੀ ਉੱਥੇ ਰੇਤਾ ਰਹੀ ਆ ਬਿਲਕੁਲ ਚਮਕ ਰਹੀ ਆ ਕਿਤੇ ਖੇਤ ਵਾਯੂਯੋਗ ਸੀਗੇ ਉਹ ਸਾਰੇ ਖੇਤ ਨਾ ਗਿਆ ਫੜ ਗਿਆ ਸੋ ਆਪਾਂ ਅਰਦਾਸ ਕਰੀਏ ਕੋ ਕਾਲਪੁਰ ਕੋ ਵਾਹਿਗੁਰੂ ਕਿਉਂਕਿ ਪੈ ਵਿੱਚ ਸੂਰ ਦੇ ਪੈ ਵਿੱਚ ਚੰਦ ਕੋ ਕਰੋੜੀ ਚੱਲਦੇ ਜਾਂਦੇ ਨਦੀਆਂ ਦਰਿਆ ਸਾਰੇ ਉਹਦੇ ਪੈ ਦੇ ਵਿੱਚ ਹੀ ਆ ਸੋ ਆਪਾਂ ਅਰਦਾਸ ਕਰੀਏ ਪਾਛਾਏ ਜਿਹੜਾ ਕਾਰਜ ਆ ਕਿਉਂਕਿ ਆਪਾਂ ਤੇ ਕੋਸ਼ਿਸ਼ ਕਰ ਰਹੇ ਆ ਬਿਲਕੁਲ ਰਹਿਮਤ ਗੁਰੂ ਦੀ ਹੋਣੀ ਆ ਸੰਜੋਗ ਸੰਗਤਾਂ ਮਿਲਿਆ ਕਿਉਂਕਿ ਸੰਗਤਾਂ ਦੇ ਵਿੱਚ ਇੰਨਾ ਸ਼ਾਇਆ ਆ ਕਿ ਉਹ ਪਟੇ ਨਹੀਂ ਲੈਦਾ ਜੋ ਪਛੀੜਾ ਕਿ ਤੁਣਾ ਹੈ ਗਿਆ ਜੇ ਕੋਈ 100 ਕਿਲੋਮੀਟਰ ਤੋਂ ਟਰਾਲੀਆਂ ਭਰ ਕੇ ਲੈ ਕੇ ਆ ਰਿਹਾ ਕਿ ਕਿੱਥੋਂ ਲੈ ਕੇ ਆ ਰਿਹਾ ਸੋ ਸਾਡੀ ਤੇ ਹੀ ਬੇਨਤੀ ਆ ਕਿ ਜਿਹੜੇ ਇੱਥੇ ਕੰਮ ਚਾ ਰਹੇ ਨੇ ਕਿਉਂਕਿ ਸਾਨੂੰ ਇੱਥੇ ਮਿੱਟੀ ਵੀ ਆ ਰਹੀ ਹੈ ਸਾਰਾ ਕੁਝ ਆ ਰਿਹਾ ਪਰ ਸਭ ਤੋਂ ਵੱਧ ਗੁਰਗਰੀ ਅਰਦਾਸ ਹੀ ਕਰੀਏ ਬੇਨਤੀ ਕਰੀਏ ਕਿਉਂਕਿ ਹਮ ਔਗਣ ਪਰ ਕੋਗਣ ਨਹੀਂ ਅਮਰ ਤਾਂ ਛੋੜ ਵਿਖੇ ਵਿਖੇ ਖਾਈ ਮਾਇਆ ਮੋ ਪਰ ਹਮ ਪੈਪੂਲੇ ਸਦਾਰਨ ਜੋ ਕਿ ਸਾਡੀ ਤੇ ਸੋਚ ਛੋਟੀ ਆ ਸਾਨੀ ਤੇ ਵਿਛੜੇ ਹੋਏ ਆ ਤੇ ਮਹਾਰਾਜ ਬਖਸ਼ਿਸ਼ ਕਰ ਦੇਵੇ ਉਹ ਸਾਨੂੰ ਨਾ ਗਿਆ ਆਪਣੀ ਰਹਿਮਤ ਕਰਕੇ ਜਿਹੜੇ ਕਾਰਜ ਇਹਨੂੰ ਸੰਪੂਰਨ ਕਰਾਂ। ਪਰ ਕੋ ਆਂਡ ਵਾਲੇ ਜਿਹੜਾ ਹੈਗਾ 2-3 ਦਿਨ ਵਾਸਤੇ ਦੱਸਿਆ ਆ ਜਿਹੜਾ ਹੈਗਾ بارش ਕਾਫੀ ਦੱਸੀ ਆ ਵੱਡੇ ਪੱਧਰ ਤੇ ਹਿਮਾਚਲ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਤੇ ਲੇਕਿਨ ਪੰਜਾਬ ਅਸੀਂ ਦੇਖ ਰਹਾ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਦੱਸਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ ਪਾਣੀ ਪਿੱਛੇੋਂ ਬੰਦ ਕਰ ਦਿੱਤਾ ਗਿਆ ਲੇਕਿਨ ਲੱਗ ਨਹੀਂ ਰਿਹਾ ਕਿ ਪਾਣੀ ਬੰਦ ਕਰ ਦਿੱਤਾ ਗਿਆ ਜੇ ਐਸੀ ਤਰ੍ਹਾਂ ਅਗਲੇ 3-4 ਦਿਨ ਹੋਰ بارش ਇਸ ਤਰ੍ਹਾਂ ਭਾਰੀ ਪਈ ਤਾਂ ਪਾਣੀ ਦਾ ਵਹਾਅ ਤਾਂ ਇੰਨੀ ਜਿਹੜਾ ਹੈਗਾ ਬੜੀ ਤੇ ਜਿਹੜਾ ਫੇਰ ਚੱਲੇਗਾ ਤੇ ਇਹਦੇ ਨਾਲ ਤੁਹਾਡਾ ਪ੍ਰਸ਼ਾਸਨਾ ਤਾਲ ਮੇਲ ਤੁਹਾਡਾ ਮਿਲਾਇਆ ਉਹਨਾਂ ਨੇ ਕਿ ਤੁਸੀਂ ਜਿਹੜਾ ਕੱਲ ਸਾਨੂੰ ਸਰਕਾਰੀ ਸੂਤਰਾਂ ਤੋਂ ਪਤਾ ਲੱਗਾ ਸੀ ਕਿ 5000 ਕਿਉ ਸਪੋਟ ਪਾਣੀ ਹੋਰ ਛੜਿਆ ਜਾ ਰਿਹਾ ਜੀ ਪਰ ਅਸੀਂ ਕੱਲ ਵੀ ਸਤਲੋਚ ਤੋਂ ਨਾ ਕੇਂਦਰਿਆ ਤੋਂ ਨਰਪੁਰ ਸਾਹਿਬ ਤੋਂ ਅੱਜ ਵੀ ਆਏ ਆ ਉੱਥੇ ਅੱਜ ਪਾਣੀ ਜਿਹੜਾ ਉਹ ਕੱਲ ਨਾਲੋਂ ਤੇਜ ਆ ਕੱਲ ਨਾਲੋਂ ਜ਼ਿਆਦਾ ਛੜਿਆ ਗਿਆ ਜੀ ਕਿਉਂਕਿ ਉਹਨਾਂ ਦੇ ਸੂਤਰਾਂ ਤੋਂ ਇਹੀ ਪਤਾ ਚੱਲ ਰਿਹਾ ਹੈ ਕਿ ਪਿੱਛੇ ਆਉਣ ਵਾਲੇ ਦਿਨਾਂ ਵਿੱਚ ਬਰਸਾਤ ਹੋ ਸਕਦੀ ਆ ਜੀ ਪਰ ਕੁਦਰਤ ਨੂੰ ਕੋਈ ਨਹੀਂ ਮਾਰ ਖਾ ਸਕਦਾ। ਜੀ। ਉਹ ਬਿਨ ਬੱਦਲਾਂ ਤੋਂ ਵਰਖਾ ਪਾ ਸਕਦਾ। ਜੇ ਬੱਦਲ ਆ ਜਾਣ ਤੇ ਕੁਝ ਵੀ ਨਹੀਂ ਇੱਕ ਬੂੰਦ ਵੀ ਨਹੀਂ ਡਿੱਗ ਸਕਦੀ। ਜੀ। ਇਹ ਉਹਦੀ ਮौज ਆ ਪਰ ਜਿਹੜੀਆਂ ਸਰਕਾਰ ਦੇ ਅੰਕੜੇ ਦੇ ਮੁਤਾਬਕ ਇਹ ਜਿਹੜਾ ਆ ਇਸੇ ਕਰਕੇ ਇਸ ਬਨ ਨੂੰ ਮਜ਼ਬੂਤ ਕੀ ਕਰ ਰਹੇ ਆ ਕਿ ਇਹ ਜੇ ਬਨ ਨੂੰ ਮਜ਼ਬੂਤ ਕੀਤਾ ਜਾਵੇ ਜਿਵੇਂ ਹੁਣ ਆਪ ਜੀ ਇੱਥੇ ਖੜੇ ਜੇ ਇਹ ਜ਼ਮੀਨ ਦਰਿਆ ਨਾਲ ਉੱਚੀ ਆ ਝੋਨਾ ਦਿਖ ਰਿਹਾ। ਜਿਹੜਾ ਅਗਲੇ ਬੰਨੇ ਚੱਲ ਜੀ ਜਿਹੜਾ ਉਹ ਗਨੇ ਦਾ ਖੇਤ ਦਾ ਉਹ ਪਤਾ ਲੱਗਾ ਵੀ ਇਹ ਦਰਿਆ ਨਾਲੋਂ ਨੀਵਾ ਆ ਜੇ ਉਹਨੂੰ ਛੱਡ ਲਈਏ ਤਾਂ ਇਹ ਹੋਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ ਸੋ ਸਾਡਾ ਤੇ ਸਾਰਿਆਂ ਦਾ ਪਰਾਲਾ ਇਹੀ ਆ ਤੇ ਆਪ ਜੋ ਚੱਲਣੀ ਇਹੀ ਕਰਾਂਗੇ ਵੀ ਜਿਹੜੀਆਂ ਸੰਕਟਾਂ ਪਹੁੰਚ ਸਕਦੀਆਂ ਉਹ ਪਹੁੰਚਣ ਕਿਉਂਕਿ ਬਹੁਤ ਵੱਡਾ ਜਿਹੜਾ ਪਾਣੀ ਦਾ ਹਵਾ ਜਿਹੜਾ ਉਹ ਚੇਂਜ ਕਰ ਚੁੱਕਾ ਆ ਕਿ 14 ਏਕੜ ਜ਼ਮੀਨ ਆ ਸਰਦਾਰ ਜੀ ਸਾਡੇ ਨਾਲ ਖੜੇ ਨੇ ਇਹ ਜਿਨ੍ਹਾਂ ਦੀ ਜ਼ਮੀਨ ਸੀ ਇਹਨਾਂ ਨੇ ਅਹੀਂ ਸਾਨੂੰ ਦੱਸਿਆ ਵੀ ਉਹ ਸਾਡੀਆਂ ਮੋਟਰਾਂ ਸੀ ਹੋਰ ਹੜ ਗਈਆਂ ਪਰ ਉਥੋਂ 14 ਕਿਲੋ 14 ਏਕੜ ਜ਼ਮੀਨ ਜਿਹੜੀ ਸੀ ਉਹ ਹੜ ਚੁੱਕੀ ਆ ਤੇ ਸੋਇਸ ਕਟਮਾਰਜ ਬਖਸ਼ਿਸ਼ ਕਮ